ਸਾਰਿਆਂ ਨੂੰ दोस्तों, तो आज हमारा पहला vlog। आज हम तूड़ी भर रहे हैं और जितना भी हो सके अंकल का सपोर्ट करो और लाइक करो और शेयर करो। और अब हम तूड़ी की ट्राली लेके आएंगे, बाद में मिलते हैं। ट्राली एक और और अब हम ये अनलोड।
ਲਓ ਜੀ, ਅੱਜ ਆਪਣਾ ਬਲੌਗ ਹੈ ਤੂੜੀ ਵਾਲਾ ਤੇ ਆਹ ਤੁਹਾਨੂੰ ਨਿੱਕੇ ਜਿਹੇ ਬੱਚੇ ਨੇ ਦੱਸਤਾ ਹੋਣਾ ਬਾਈ, ਤੇ ਤੁਸੀਂ ਵੀਡੀਓ ਜ਼ਰੂਰ ਧਿਆਨ ਦੇ ਨਾਲ ਦੇਖਿਓ। ਤੇ ਆਪਣੇ ਹਰ ਰੋਜ਼ ਬਲੌਗ ਆਇਆ ਕਰਨਗੇ ਬਾਈ। ਤੁਸੀਂ ਹਰ ਰੋਜ਼ ਹੀ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿੰਦੇ ਹੋ ਤੇ ਐਸੇ ਤਰ੍ਹਾਂ ਹੀ ਪਿਆਰ ਦਿੰਦੇ ਰਹੋ ਬਾਈ, ਤੇ ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਵੀਡੀਓ ਪਾਇਆ ਕਰਾਂਗੇ। ਤੇ ਆਹ ਦੇਖੋ ਬਾਈ, ਹੁਣ ਬਾਈ ਆਪਣੇ ਨਾਲ ਛੋਟੇ ਜਿਹੇ ਬੱਚੇ ਨੇ, ਇਹਨੇ ਵੀ ਬਾਈ ਮੜਾਸਾ ਲਿਆ ਮਾਰ। ਤੇ ਦੇਖੋ ਬਾਈ, ਨਾਲ ਬੈਠੇ ਸਾਈਡ ਤੇ, ਕੰਡਕਟਰ ਸਾਈਡ ਤੇ, ਤੇ ਟਰਾਲੀ ਕਹਿੰਦਾ ਆਪਾਂ ਅਨਲੋਡਿੰਗ ਕਰਦੇ ਹਾਂ ਹੁਣ। ਲੋਡ ਕਰਕੇ ਟਰਾਲੀ ਤੇ ਆਪਾਂ ਅਨਲੋਡਿੰਗ ਕਰਦੇ ਹਾਂ। ਤੇ ਆਹ ਮਸ਼ੀਨ ਬਾਰੇ ਵੀ ਤੁਸੀਂ ਦੱਸਿਓ ਬਾਈ, ਕਿਹੜੇ ਕਿਹੜੇ ਭਰਾ ਕੋਲੇ ਹੈ, ਕਮੈਂਟਾਂ ਦੇ ਵਿੱਚ ਦੱਸਿਓ ਬਾਈ। ਤੇ ਇਹ ਰੀਪਰ ਕਿਵੇਂ ਦਾ ਗਾ, ਤੇ ਇਹ ਰੀਪਰ ਦੀ ਤੂੜੀ ਬਾਰੇ ਵੀ ਦੱਸਿਓ ਤੁਸੀਂ ਬਾਈ। ਤੇ ਇੱਕ ਵਜ਼ਨ ਦੱਸਣਾ, ਤੁਹਾਡੇ ਟਰਾਲੀਆਂ ਦੇ ਵਿੱਚ ਕੈ ਕੁਇੰਟਲ ਵਜ਼ਨ ਹੈ।
ਆਹ ਦੇਖੋ ਬਾਈ ਯਾਰ, ਪਾਊਡਰ ਕਿੰਨਾ ਬਣਦਾ ਗਾ।
ਤੇ ਇੱਕ ਆ ਯਾਰ ਨਾ ਜ਼ਿਆਦਾ ਲਾਂਗਾ ਸੁੱਕਣ ਕਰਕੇ ਪਾਊਡਰ ਜ਼ਰੂਰ ਬਣਨ ਲੱਗ ਗਿਆ ਹੁਣ। ਆਹ ਦੇਖੋ ਬਾਈ, ਵੈਸੇ ਤਾਂ ਜਿਹੜਾ ਤੂੜੀ ਬਣਾਉਂਦਾ ਉਹਦੇ ਦੀ ਤਾਂ ਮਤਲਬ ਜਿਹੜੀ ਕੰਡ ਘੱਟ ਹੀ ਆਉਂਦੀ ਬਾਈ, ਤੇ ਜਿਹੜਾ ਬਾਈ ਟਰਾਲੀਆਂ ਲਾਹੁੰਦਾ ਨਾ ਉਹਦੇ ਤੇ ਕੰਡ ਬੜੀ ਜ਼ਿਆਦਾ ਆਉਂਦੀ, ਕਿਉਂਕਿ ਉਹ ਡਾਲਾ ਖੋਲ੍ਹਦਾ ਜਦੋਂ ਸਾਰਾ ਪਾਊਡਰ ਜਿਹੜਾ ਡਾਲੇ ਦੇ ਉੱਤੇ ਲੱਗਿਆ ਹੁੰਦਾ ਹੈ, ਤੇ ਜਿਹੜਾ ਅਨਲੋਡ ਕਰਦਾ ਉਹਦੇ ਲਈ ਇਹ ਬਹੁਤ ਮੁਸ਼ਕਲ ਕੰਮ ਹੈ ਯਾਰ। ਆਪਾਂ ਟਰਾਲੀ ਦਿਖਾਵਾਂਗੇ ਤੁਹਾਨੂੰ ਅਨਲੋਡ ਕਰੀ। ਆਹ ਸੀਗਾ ਬਾਈ ਆਪਣੇ ਆਈਸ਼ਰ ਦੇ ਨਾਲ ਆਪਾਂ ਜਿਹੜੀ ਲਾਲ ਕਲਰ ਦੀ ਹੈ ਨਾ ਟਰਾਲੀ ਅਨਲੋਡ ਕਰਤੀ ਆਪਾਂ, ਇੱਥੇ ਢੇਰ ਲਾਤਾ ਇਹਦਾ ਤੂੜੀ ਦਾ, ਤੇ ਤੂੜੀ ਦੀ ਧੜ ਬਣਾ ਦੇਣੀ ਹੈ ਮੁੜ ਕੇ ਬਾਈ, ਤੇ ਆਪਾਂ ਵੱਡੇ ਟਰਾਲਿਆਂ ਨਾਲ ਹੀ ਚੁਕਾ ਦੇਣੀ ਹੈ। ਤੇ ਇੱਕ ਮੈਨੂੰ ਐਂ ਜ਼ਰੂਰ ਦੱਸਿਓ ਬਾਈ, ਕਿੱਥੇ ਕਿੱਥੇ ਤੂੜੀ ਰਹਿੰਦੀ ਹੈ ਬਣਨ ਵਾਲੀ, ਤੇ ਇਸ ਵਾਰ ਸੀਜ਼ਨ ਲੰਮਾ ਚੱਲੀ ਜਾਂਦਾ ਬਾਈ, ਕਿਉਂਕਿ ਲਾਂਗੇ ਫਰੀ ਦੇ ਵਿੱਚ ਮਿਲੀ ਜਾਂਦੇ ਆ। ਇਸ ਵਾਰ ਜਿਹੜੀ ਮਸ਼ੀਨਾਂ ਵਾਲਿਆਂ ਨੂੰ ਥੋੜ੍ਹਾ ਜਿਹਾ ਮੈਨੂੰ ਲੱਗਦਾ ਵੀ ਬੈਨੀਫਿਟ ਜ਼ਰੂਰ ਹੈਗਾ। ਬੈਨੀਫਿਟ ਇਸ ਕਰਕੇ ਕਿਉਂਕਿ ਲਾਂਗਾ ਜੇ ਫਰੀ ਮਿਲਦਾ ਤਾਂ ਆਪਾਂ ਨੂੰ 700-800 ਰੁਪਈਆ ਬਚ ਜੂਗਾ ਟਰਾਲੀ ਦੇ ਮਗਰ, ਜੇ ਆਪਣੇ ਖੇਤ ਦੇ ਵਿੱਚੋਂ ਹੀ ਆਪਾਂ ਨੂੰ ਤੂੜੀ ਭਰਾਈ ਵਾਲੇ ਜਿਹੜੇ ਜੋ ਕਿ ਟਰਾਲੇ ਮਿਲਦੇ ਆ ਨਾ, ਖੇਤ ਦੇ ਵਿੱਚੋਂ ਜੇ ਚੱਕਿਆ ਜਾਵੇ ਤਾਂ ਬਹੁਤ ਵਧੀਆ ਬਈ ਇਸ ਵਾਰ ਤੂੜ। ਆਹ ਆਪਾਂ ਟਰਾਲੀ ਕਰਤੀ ਅਨਲੋਡ ਬਾਈ, ਤੇ ਆਹ ਦੇਖੋ ਤੁਸੀਂ। ਵੱਧ ਤੋਂ ਵੱਧ ਮੇਰਾ ਵੀਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਤੇ ਕਮੈਂਟ ਵੀ ਜ਼ਰੂਰ ਕਰਿਓ ਤੁਸੀਂ ਬਾਈ, ਕਿੰਨੇ ਮਿੰਟਾਂ 'ਚ ਟਰਾਲੀ ਭਰਦੇ ਹੋ ਤੇ ਕੈ ਕੁਇੰਟਲ ਵਜ਼ਨ ਪੈਂਦਾ ਬਾਈ। ਤੇ ਵੱਧ ਤੋਂ ਵੱਧ ਮੇਰਾ ਵੀਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।
ਤੇ ਇੱਕ ਤੂੜੀ ਵਾਲੀ ਮਸ਼ੀਨ ਹੈ ਜਿਹੜੀ ਬਈ, ਇਹਦੇ ਨਾ ਵਾਹਣ ਦੀ ਸਫਾਈ ਦੱਸਿਓ ਤੁਸੀਂ, ਤੁਹਾਨੂੰ ਕਿਵੇਂ ਲੱਗੀ ਬਈ। ਸਾਰਾ ਵਾਹਣ ਆਪਾਂ ਕਵਰ ਕਰਕੇ ਦਿਖਾਵਾਂਗੇ ਤੇ ਤੁਸੀਂ ਦੱਸਿਓ ਤੁਸੀਂ ਵੀ ਕਿਵੇਂ ਦੀ ਤੂੜੀ ਬਣਦੀ ਇਹ ਮਸ਼ੀਨ ਨਾਲ। ਜਿਸ ਵੀ ਕਿਸੇ ਭਰਾ ਕੋਲ ਇਹ ਵਿਸ਼ਵਕਰਮਾ ਦਾ, ਨਿਊ ਵਿਸ਼ਵਕਰਮਾ ਦਾ ਰੀਪਰ ਹੈਗਾ, ਸੋਰੀ, ਵਿਸ਼ਵਕਰਮਾ ਦੇ ਡੱਬੇ ਵਾਲਾ, ਤੇ ਕਮੈਂਟ ਜ਼ਰੂਰ ਕਰਿਓ ਤੁਸੀਂ ਤੇ ਵੀਡੀਓ ਨੂੰ ਆਪਣੇ ਲਾਈਕ, ਸ਼ੇਅਰ ਤੇ ਜਿਹੜੇ ਭਰਾ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਲਓ।